ਕੰਮ ਅਸੀਂ ਹੁਣ ਤੇ ਗੁੜ ਦਾ ਕਰਦੇ ਹਾਂ ਜੀ। ਪਹਿਲਾਂ ਸਰਦਾਈ ਦਾ ਕਰਦੇ ਹਾਂ ਗਰਮੀਆਂ 'ਚ, ਤੇ ਹੁਣ ਗੁੜ ਦਾ ਕਰਨ ਡੇ ਹਾਂ ਸਰਦੀਆਂ 'ਚ।
ਬਈ ਗੁੜ ਕਿੱਥੋਂ ਲਿਆਉਂਦੇ, ਕਿਸ ਤਰ੍ਹਾਂ ਕਰਦੇ ਤਿਆਰ?
ਗੁੜ ਅਸੀਂ ਆਪਣੇ ਸੱਜਣ ਬੇਲੀ ਕੋਲ ਮੰਗਵਾਉਂਦੇ ਹਾਂ ਜੀ, ਉਹ ਤਿਆਰ ਕਰਦੇ ਆ। ਸਾਡੇ ਇੱਕ ਡੇਰੇ ਦੇ ਉੱਤੇ ਤਿਆਰ ਹੁੰਦਾ ਵਾ ਤੇ ਇੱਦਾਂ ਤਿਆਰ ਕਰਕੇ ਗੁੜ ਵੇਚਿਆ ਜਾਂਦਾ ਵਾ। ਵੇਖੋ ਜੀ, ਪਹਿਲਾਂ ਆਪਾਂ ਟਰੱਕ ਚਲਾਉਂਦੇ ਹਾਂ। ਟਰੱਕ ਚਲਾਉਂਦੇ ਚਲਾਉਂਦੇ ਬਾਅਦ 'ਚ ਜਦੋਂ ਬਾਣਾ ਧਾਰਨ ਕੀਤਾ, ਅਸੀਂ ਆਪਣਾ ਵੱਖਰਾ ਜਿਹਾ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਨਾਲ ਵੱਖਰਾ ਹੀ ਰਹਿਣਾ ਚਾਹੁੰਦੇ ਹਾਂ, ਤੇ ਉਹ ਕਰਕੇ ਕਹਿੰਦਾ ਦਾ ਇਹ ਕਾਰੋਬਾਰ ਸਰਦਾਈਆਂ ਦਾ ਕੀਤਾ ਤੇ ਸਰਦਾਈਆਂ ਤੋਂ ਬਾਅਦ ਗੁੜ ਦਾ ਕਰ ਲਿਆ।
ਤੁਸੀਂ ਦੇਖ ਰਹੇ ਅਨਮਿਊਟ ਚੈਨਲ। ਅੱਜ ਤੁਹਾਨੂੰ ਦਿਖਾਉਂਦੇ ਆ ਜਿਹੜੇ ਬਾਬਾ ਜੀ ਆ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ, ਜਿਹੜੇ ਇੱਕ ਗੁੜ ਦਾ ਕੰਮ ਕਰਦੇ ਪਏ ਆ ਔਰ ਗੁੜ ਜਿਹੜਾ ਵਾ ਵੇਚਦੇ ਆ ਗੁੜ, ਔਰ ਗਰਮੀਆਂ ਦੇ ਵਿੱਚ ਜਿਹੜਾ ਸ਼ਰਦਾਈ ਦਾ ਕੰਮ ਕਰਦੇ ਆ ਔਰ ਸਿਆਲਾਂ ਦੇ ਵਿੱਚ ਗੁੜ ਵੇਚਦੇ ਆ। ਔਰ ਗੁੜ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਜੇ ਜਿਹੜੀ ਇਹ ਗੱਡੀ ਆ ਆਪਣੀ, ਉਹ ਕਟਾ ਕੇ ਤੇ ਆਪਣੇ ਕੰਮ ਦੇ ਵਿੱਚ ਲੈਂਦੀ, ਕਿਉਂਕਿ ਇਹਨਾਂ ਦਾ ਕਹਿਣਾ ਸੀ ਵੀ ਮੈਂ ਦੋ ਦੋ ਢਾਈ ਲੱਖ ਰੁਪਏ ਦੀ ਜਿਹੜੀ ਆ ਗੱਡੀ ਉਹ ਬਣਦੀ ਸੀ, ਪਰ ਮੈਂ ਆਪਣੇ ਘਰ ਦੇ ਵਿੱਚ ਇਹ ਗੱਡੀ ਲੱਗੀ ਦੀ ਸੀ, ਉਹਨੂੰ ਆਪਾਂ ਕਟਾ ਕੇ ਤੇ ਜਿਹੜੇ ਆਪਣੇ ਕਾਰੋਬਾਰ ਦੇ ਵਿੱਚ ਲੈਣ ਦੀ, ਉਹਦੇ ਤੋਂ ਨਾਲ ਆਪਣਾ ਕੰਮ ਗੁੜ ਦਾ ਕਰਦੇ ਆ। ਔਰ ਜਿਹੜੇ ਲੋਕੀ ਰੇਹੜੀ ਲੈਂਦੇ, ਉਹ ਰੇਹੜੀ ਨਹੀਂ, ਉਹਨਾਂ ਨੇ ਆਪਣੀ ਗੱਡੀ ਜਿਹੜੀ ਕਟਾ ਕੇ ਔਰ ਔਰ ਤੇ ਗੁੜ ਦਾ ਕੰਮ ਵੀ ਕੀਤਾ। ਪਹਿਲਾਂ ਸ਼ਰਦਾਈ ਲਾਉਂਦੇ ਸੀ, ਪਰ ਹੁਣ ਗੁੜ ਦਾ ਕੰਮ ਕਰਦੇ ਆ। ਆਪਾਂ ਗੱਲ ਵੀ ਕਰਦੇ ਬਾਬਾ ਜੀ ਨਾਲ ਵੀ ਬਾਬਾ ਜੀ, ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਬਾਬਾ ਬਲਜੀਤ ਸਿੰਘ ਜੀ। ਕੰਮ ਕੰਮ ਅਸੀਂ ਹੁਣ ਤੇ ਗੁੜ ਦਾ ਕਰਦੇ ਹਾਂ ਜੀ। ਹਾਂਜੀ, ਗੁੜ ਪਹਿਲਾਂ ਸਰਦਾਈ ਦਾ ਕਰਦੇ ਹਾਂ ਗਰਮੀਆਂ 'ਚ, ਤੇ ਹੁਣ ਗੁੜ ਦਾ ਕਰਨ ਡੇ ਹਾਂ ਸਰਦੀਆਂ 'ਚ। ਹਾਂਜੀ।
ਬਾਬਾ ਜੀ, ਗੁੜ ਕਿੱਥੋਂ ਲਿਆਉਂਦੇ, ਕਿਸ ਤਰ੍ਹਾਂ ਕਰਦੇ ਤਿਆਰ?
ਗੁੜ ਅਸੀਂ ਆਪਣੇ ਸੱਜਣ ਬੇਲੀ ਕੋਲ ਮੰਗਵਾਉਂਦੇ ਹਾਂ ਜੀ, ਉਹ ਤਿਆਰ ਕਰਦੇ ਆ। ਸਾਡੇ ਇੱਕ ਡੇਰੇ ਦੇ ਉੱਤੇ ਤਿਆਰ ਹੁੰਦਾ ਵਾ ਤੇ ਇੱਦਾਂ ਤਿਆਰ ਕਰਕੇ ਗੁੜ ਵੇਚਿਆ ਜਾਂਦਾ ਵਾ।
ਬਾਬਾ ਜੀ, ਜਿਸ ਤਰ੍ਹਾਂ ਪੰਜਾਬੀ ਆ ਬਾਹਰ ਨੂੰ ਭੱਜਦੇ ਜਾਂਦੇ ਆ, ਪਰ ਹੁਣ ਜਿਹੜੇ ਪੰਜਾਬੀ ਆ ਉਹ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਕੇ ਬਹੁਤ ਖੁਸ਼ ਆ। ਤੁਸੀਂ ਵੀ ਉਹਨਾਂ ਵਿੱਚੋਂ ਇੱਕ ਪੰਜਾਬੀ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਕਹਿਣਾ ਉਹਨਾਂ ਨੂੰ ਇਹੀ ਚਾਹੁੰਦਾ ਵੀ ਤੁਸੀਂ ਤਗੜੇ ਹੋ ਕੇ ਕੰਮ ਕਰੋ ਪੰਜਾਬ ਦੇ ਵਿੱਚ। ਵੇਖੋ ਜੀ, ਪੰਜਾਬ ਦੇ ਵਿੱਚ ਘਾਟੇ ਵਾਧੇ ਤੇ ਚੱਲਦੇ ਰਹਿੰਦੇ ਆ, ਕੋਈ ਕਾਰੋਬਾਰ ਕਰਾਂਗੇ ਤਗੜੇ ਹੋ ਕੇ ਤੇ ਆਪੇ ਸਫਲਤਾ ਮਿਲੇਗੀ। ਹੁਣ ਵੱਧ ਤੋਂ ਵੱਧ ਪੰਜਾਬੀ ਆਪਣੇ ਸਾਥ ਦੇਣ ਡੇ ਆ ਤੇ ਤਗੜੇ ਹੋ ਕੇ ਕਰੋ। ਅਸੀਂ ਵੀ ਕਰਨ ਡੇ ਆ ਕਿਰਤ, ਤੇ ਹੋਰ ਵੀ ਇਨਸਾਨ ਜਿੰਨੇ ਪੰਜਾਬੀ ਆਪਣੇ ਵਿਦੇਸ਼ਾਂ ਤੋਂ ਜਾਣ ਨਾਲੋਂ ਇੱਥੇ ਕਾਰੋਬਾਰ ਖੋਲ੍ਹੋ। ਇੱਕਣਾ ਤਾਂ ਇੱਥੇ ਫਿਰਨ ਡੇ ਆ ਬਾਹਰ ਦੇ ਮੁਲਕਾਂ 'ਚ, ਤੇ ਉਹ ਵੇਖੋ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਵੀ ਡੇ ਆ ਸਫਲਤਾ, ਜਿੰਨਾ ਕੁ ਸੰਯੋਗ ਆ ਉਹਨਾਂ ਕੁ ਅਸੀਂ ਪਾਉਣ ਡੇ ਆ ਕਿਰਤ ਕਮਾਈ ਕਰਕੇ। ਸੰਦੇਸ਼ ਸਾਡਾ ਵੀ ਚਲੋ ਤੁਸੀਂ ਪਹੁੰਚਾਉਣ ਹੀ ਡੇ ਹੋ। ਹਾਂਜੀ।
ਬਾਬਾ ਜੀ, ਇਹ ਇੱਧਰ ਨੂੰ ਧਿਆਨ ਕਿਸ ਤਰ੍ਹਾਂ ਪਿਆ ਤੁਹਾਡਾ ਗੁੜ ਲਾਉਣ ਵੱਲ ਜਾਂ
ਇੱਧਰ ਨੂੰ? ਵੇਖੋ ਜੀ, ਪਹਿਲਾਂ ਆਪਾਂ ਟਰੱਕ ਚਲਾਉਂਦੇ ਹਾਂ। ਟਰੱਕ ਚਲਾਉਂਦੇ ਚਲਾਉਂਦੇ ਬਾਅਦ 'ਚ ਜਦੋਂ ਬਾਣਾ ਧਾਰਨ ਕੀਤਾ, ਅਸੀਂ ਆਪਣਾ ਵੱਖਰਾ ਜਿਹਾ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਨਾਲ ਵੱਖਰਾ ਹੀ ਰਹਿਣਾ ਚਾਹੁੰਦੇ ਹਾਂ, ਤੇ ਉਹ ਕਰਕੇ ਕਿਹਨਾਂ ਦਾ ਇਹ ਕਾਰੋਬਾਰ ਸਰਦਾਈਆਂ ਦਾ ਕੀਤਾ ਤੇ ਸਰਦਾਈਆਂ ਤੋਂ ਬਾਅਦ ਗੁੜ ਦਾ ਕਰ ਲਿਆ, ਤੇ ਸਾਡੀ ਮਹਾਰਾਜ ਨੇ ਚੜ੍ਹਦੀ ਕਲਾ ਕੀਤੀ ਆ। ਕਿਉਂਕਿ ਜਦੋਂ ਅਸੀਂ ਤਿਆਗ ਦਾ ਕੰਮ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੱਖਰਾ ਜਿਹਾ ਕੰਮ ਦਿਓ, ਜਿਹੜੀ ਰਹਿਤ ਬਹਿਤ ਦੇ ਵਿੱਚ ਅਸੀਂ ਰਹਿ ਸਕੀਏ ਤੇ ਨਾਮ ਜਪੀਏ ਤੇ ਕਿਰਤ ਕਰੀਏ ਤੇਰਾ ਤੇ ਵੰਡ ਕੇ ਸਕੀਏ। ਤੇ ਸ਼ਾਮਾਂ ਨੂੰ ਜਦੋਂ ਕਹਿੰਦਾ ਸਰਦਾਈ ਵੱਧ ਜਾਂਦੀ, ਕਈ ਵੇਲੇ ਆਪਾਂ ਲੰਗਰ ਵੀ ਲਾ ਦਿੰਦੇ ਹਾਂ। ਸਵੇਰ ਨੂੰ ਕਿਰਤ ਚੱਲਦੀ ਹੈ, ਸ਼ਾਮਾਂ ਨੂੰ ਲੰਗਰ ਲਾ ਦਿੰਦੇ ਹਾਂ। ਗੁਰੂ ਸਾਹਿਬ ਦੇ ਸਿਧਾਂਤ ਆ ਜੀ, ਵੰਡ ਛਕੋ, ਕਿਰਤ ਕਰੋ, ਨਾਮ ਜਪੋ। ਨਾਮ ਵੀ ਜਪ ਲਈਦਾ ਵਾ ਜਿੰਨਾ ਸਤਿਗੁਰ ਜਪਾਵੇ, ਤੇ ਕਿਰਤ ਵੀ ਕਰੀਦੀ ਆ ਤੇ ਵੰਡ ਕੇ ਵੀ ਸਿਖਾ ਲਈਦਾ। ਤਿੰਨੇ ਹੀ ਉਪਦੇਸ਼ ਜਿਹੜੇ ਗੁਰੂ ਸਾਹਿਬ ਦੇ ਪੂਰੇ ਹੋ ਰਹੇ ਆ, ਤੇ ਉਹ ਸੰਸਾਰ ਨੂੰ ਵੀ ਪਤਾ ਲੱਗਦਾ ਵਾ ਲਾਗੇ ਜਾ ਕੇ ਨੂੰ, ਤੇ ਸਾਰੇ ਜਿਹੜੇ ਆ ਸੋਭਾ ਕਰਦੇ ਆ ਤੇ ਵਡਿਆਈ ਕਰਦੇ ਆ, ਤੇ ਗੁ- ਸਾਰੀ ਵਡਿਆਈ ਗੁਰੂ ਖਾਲਸੇ ਦੀ ਪੰਥ ਦੀ ਵਡਿਆਈ ਆ। ਕਿਉਂ
ਤੁਸੀਂ ਗੱਡੀ ਜਿਹੜੀ ਹੈ ਤਿਆਰ ਕੀਤੀ ਹੈ, ਕਿਸ ਤਰ੍ਹਾਂ ਤਿਆਰ ਕੀਤੀ, ਕਿੰਨੇ ਆਈਡੀਆ ਦਿੱਤਾ ਇਹ ਵਾਲਾ ਗੱਡੀ ਦਾ?
ਇਹ ਆਈਡੀਆ ਜੀ ਮਹਾਰਾਜ ਨੇ, ਅਕਾਲ ਪੁਰਖ ਨੇ ਸਾਡੇ ਦਿਮਾਗ ਦੇ ਵਿੱਚ ਵਸਾਇਆ ਆਈਡੀਆ ਵੀ ਗੱਡੀ ਇੱਦਾਂ ਇੱਦਾਂ ਵਢਾ ਦਿਓ ਤੇ ਅਸੀਂ ਮਰਜ਼ੀ ਜਾ ਸਕਦੇ ਆ। ਗੱਡੀ ਬਹੁਤ ਵਧੀਆ ਹੈ ਸਾਡੀ ਐਸਟੀਮ ਗੱਡੀ।
ਜਦੋਂ ਕ- ਕਰਾਉਣ ਗਏ ਕਿ ਉਹ ਗੈਰੇਜ ਵਾਲੇ ਨੇ ਕਿਹਾ ਨਹੀਂ ਵੀ ਇਹ ਤੁਸੀਂ ਕੀ ਕਰਾ ਰਹੇ ਹੋ?
ਗੈਰਜ ਵਾਲੇ ਤੇ ਬਹੁਤ ਕਹਿੰਦੇ ਸੀ ਵੀ ਵੇਖੋ ਜੀ ਗ- ਗੱਡੀ ਬਹੁਤ ਵਧੀਆ ਬਾਬਾ ਜੀ, ਇਹ ਤੁਸੀਂ ਨਾ ਕਟਾਓ, ਹੋਰ ਗੱਡੀ ਲੈ ਲਓ, ਕੋਈ ਹਾਥੀ ਲੈ ਲਓ, ਕੋਈ ਜਾਂ ਕੋਈ ਰੇਹੜੀ ਬਣਾ ਲਓ, ਕੁਝ ਕਰ ਲਓ, ਤੇ ਪਰ ਇਹ ਗੱਡੀ ਨਾ ਕਟਵਾਓ। ਮੈਂ ਕਿਹਾ ਵੀ ਅਸੀਂ ਇਹ ਗੱਡੀ ਕਟਵਾਉਣੀ ਆ, ਇੱਕ ਤੇ ਇਹਦੇ ਤੇ ਆਪਣਾ ਜਾਵਾਂਗੇ ਕਿਤੇ ਦੂਰ ਨੇੜੇ ਵੀ ਜਾ ਸਕਦੇ ਆ, ਤੇ ਨਾਲੇ ਕਹਿਣਾ ਦਾ ਇਹ ਗੱਡੀ ਦਾ ਆਪਣਾ ਇੱਦਾਂ ਦਾ ਪਿਆਰ ਸੀ, ਇਹਨੂੰ ਕਟਵਾ ਕੇ ਤਿਆਰ ਕਰਕੇ ਆਪਾਂ ਵੱਖਰੇ ਅੰਦਾਜ਼ ਦੇ ਵਿੱਚ ਲਿਆਂਦੀ ਏ।
ਪਰਿਵਾਰ 'ਚ ਕੌਣ ਕੌਣ ਹੈਗਾ?
ਪਰਿਵਾਰ 'ਚ ਤਿੰਨ ਬੇਟੀਆਂ ਜੇ ਮੇਰੀਆਂ, ਹਾਂਜੀ, ਤੇ ਇੱਕ ਕ- ਦੋ ਜੀ ਅਸੀਂ ਆਪ ਆ, ਬਾਕੀ ਪਿਤਾ ਜੀ ਆ, ਮਾਤਾ ਜੀ ਆ ਤੇ ਤਿੰਨ ਭਾਈ ਆ। ਸਾਰੇ ਭੈਣ ਭਾਈ ਸਾਰੇ ਹੈਗੇ ਆ।
ਘਰ ਚੱਲ ਜਾਂਦਾ ਇੱਥੋਂ? ਘਰ ਚੱਲਦਾ ਹੈ?
ਹਾਂਜੀ, ਘਰ ਘਰ ਬਹੁਤ ਵਧੀਆ ਚੱਲਦਾ। ਘਰ ਦਾ ਇਹਦੇ ਤੋਂ ਵੀ ਗੁਰੂ ਮਹਾਰਾਜ ਚਲਾਉਣ ਵਾਲਾ ਵਾ ਕਿਰਤ ਦੇ ਨਾਲ। ਹਾਂਜੀ, ਬਹੁਤ ਵਧੀਆ ਚੱਲਦਾ ਗੁਜ਼ਾਰਾ ਜੀ।
ਕਹਿੰਦੇ ਧੀਆਂ
ਉਹ ਤੇ ਇਦਾਂ ਹੀ ਆ, ਤੇ ਬਾਕੀ ਗੁਰੂ ਮਹਾਰਾਜ ਨੇ ਜਿਹੜਾ ਅਸੀਂ ਕੰਮ ਸਾਨੂੰ ਡਿਊਟੀ ਲਾਈ ਆ ਪਰਿਵਾਰ ਪਾਲਣ ਦੀ, ਉਹ ਤੇ ਅਸੀਂ ਪਾਲਣਾ ਹੀ ਪੈਣਾ। ਜੇ ਨਾ ਪਾਲੀਏ ਤੇ ਫਿਰ ਉਹ ਨਹੀਂ ਨਾ ਗੱਲ, ਫਿਰ ਮਹਾਰਾਜ ਦੇ ਬਚਨ ਛੱਡ ਕੇ ਪਰਿਵਾਰ ਅਸੀਂ ਜਾ ਨਹੀਂ ਸਕਦੇ ਕਿਤੇ। ਹਾਂਜੀ, ਉਹ ਤਾਂ ਪਾਲਣਾ ਹੀ ਪਾਲਣਾ ਜੀ, ਪਰਿਵਾਰ ਪਾਲਣ ਵਾਸਤੇ ਉਹ ਤੇ ਮਹਾਰਾਜ ਦੇ ਦੇਸ਼ ਆ। ਤੇ
ਚਾਹੁੰਦੇ ਹੋ ਜਿਹੜੇ ਨੌਜਵਾਨ ਨਹੀਂ ਕੰਮ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਪੰਜਾਬ 'ਚ ਰਹਿ ਕੇ ਪੰਜਾਬ ਦਾ ਕ- ਜਿਹੜਾ ਕੰਮ ਹੈ ਇੱਥੇ ਕਰੋ ਆਪਣਾ ਕੰਮ ਜਿਹੜਾ।
ਵੇਖੋ ਜੀ, ਮੈਂ ਤੇ ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ, ਮੇਰੇ ਵੀਰ ਭਰਾਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਪੰਜਾਬ ਆਪਣੇ ਦੇ ਵਿੱਚ ਕੰਮ ਕਰੀਏ ਆਪਾਂ। ਕਣਾ ਦਾ ਮਹਾਰਾਜ ਨੇ ਕੀ ਪਤਾ ਕਿੰਨਾ ਕਣਾ ਦਾ ਸਾਨੂੰ ਖੁਸ਼ੀਆਂ ਦੇਣੀਆਂ, ਕਿੰਨਾ ਅਸੀਂ ਕਣਾ ਦਾ ਸਾਡਾ ਭਲਾ ਹੋ ਜਾਣਾ ਵਾ। ਪੰਜਾਬ ਦੇ ਵਿੱਚ ਰਹਿ ਕੇ ਕਾਰੋਬਾਰ ਕਣਾ ਦਾ ਕਰਨਾ ਬਹੁਤ ਵੱਡੀ ਗੱਲ ਆ ਇੱਕ। ਹਾਂਜੀ, ਜਿਹੜਾ ਘਰ ਭੁੱਖਾ ਉਹ ਲਾਹੌਰ ਵੀ ਭੁੱਖਾ। ਜਦੋਂ ਕਣਾ ਦਾ ਸਾਡਾ ਘਰ ਇਹ ਪੰਜਾਬ ਆ, ਜੇ ਇੱਥੇ ਨਹੀਂ ਅਸੀਂ ਰੱਜੇ ਤੇ ਅਸੀਂ ਬਾਹਰ ਕਿੱਥੋਂ ਰੱਜ ਜਾਣਾ? ਜਿੰਨਾ ਮਰਜ਼ੀ ਪੈਸਾ, ਉਹਦੇ ਤ੍ਰਿਸ਼ਨਾ ਵਾ, ਤ੍ਰਿਸ਼ਨਾ ਵੱਧਦੀ ਜਾਂਦੀ ਹੈ।
ਤ੍ਰਿਸ਼ਨਾ ਮਨ ਦੀ ਪੂਰੀ ਨਹੀਂ ਹੁੰਦੀ। ਉਹ ਤਾਂ ਬੜੇ ਬੜੇ ਤਗੜੇ ਰਾਜੇ ਹੋ ਗਏ ਆ ਤੇ ਉਹ ਭਾਵੇਂ ਉਹਨਾਂ ਦੀਆਂ ਦਸ ਦਸ ਪੀੜ੍ਹੀਆਂ ਪੈਸਾ ਉਹਨਾਂ ਕੋਲ, ਤਾਂ ਵੀ ਉਹਨਾਂ ਦੀ ਤ੍ਰਿਸ਼ਨਾ ਨਹੀਂ ਪੂਰੀ ਹੋਣੀ। ਤੇ ਜਿਹਦਾ ਸੰਤੋਖ ਆ, ਸੰਤੋਖ ਉਹਦੇ ਕੋਲ ਭਾਵੇਂ ਪੈਸਾ ਥੋੜ੍ਹਾ ਵਾ, ਸੰਤੋਖ ਆ, ਉਹ ਰਾਜਾ ਮਹਾਰਾਜ ਕਹਿੰਦੇ ਉਹਨੂੰ। ਮਹਾਰਾਜ ਦੱਸਦੇ ਨੇ ਵੀ ਰਾਜਾ ਉਹ ਆ ਜਿਹਦੇ ਕੋਲ ਨਾਮ ਧਨ ਆ, ਬਾਕੀ ਤਾਂ ਸਾਰਾ ਖਾਲੀ ਇੱਥੇ ਰਹਿ ਜਾਣਾ, ਇੱਕ ਸੂਈ ਤੱਕ ਵੀ ਨਹੀਂ ਜਾਣੀ ਨਾਲ। ਹਾਂਜੀ।
ਇਹ ਸੁਣਿਆ ਦੀ ਬਾਬਾ ਜੀ ਨੂੰ ਬਾਬਾ ਜੀ ਨੇ ਕਿਹਾ ਵੀ ਜਿਹੜੇ ਪੰਜਾਬੀ ਆ, ਪੰਜਾਬੀਆਂ ਨੂੰ ਆਪਣੇ ਪੰਜਾਬ 'ਚ ਰਹਿ ਕੇ ਹੀ ਮਿਹਨਤ ਕਰਨੀ ਚਾਹੀਦੀ ਆ, ਕਿਉਂਕਿ ਮਿਹਨਤ ਜਿਹੜੀ ਆ ਪੰਜਾਬੀਆਂ ਵਾਸਤੇ ਬਹੁਤ ਚੰਗੀ ਹੈ, ਕਿਉਂਕਿ ਜਿਹੜੇ ਬਾਹਰਲੇ ਮੁਲਕਾਂ 'ਚ ਭੱਜਦੇ ਆ, ਉਹ ਆਪਣੇ ਪੰਜਾਬ 'ਚ ਹੀ ਮਿਹਨਤ ਕਰਨ ਔਰ ਪੰਜਾਬ ਨੂੰ ਤਰੱਕੀ 'ਤੇ ਲੈ ਕੇ ਜਾਣ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.